ਸਰਦਾਰ ਊਧਮ ਸਿੰਘ, ਉਹ ਸਿਰਫ ਇੱਕ ਨਾਮ ਨਹੀਂ ਸੀ, ਇੱਕ ਇਤਿਹਾਸ ਸੀ। 13 ਅਪ੍ਰੈਲ 1919, ਜਦੋਂ ਜਲੀਆਂਵਾਲਾ ਬਾਗ ਦੇ ਵਿੱਚ ਅਸਹਾਇ ਲੋਕਾਂ ਦਾ ਖੂਨ ਵਹਾਇਆ ਗਿਆ, ਉਸ ਸਮੇਂ ਇੱਕ ਨੌਜਵਾਨ ਦੇ ਦਿਲ ਵਿੱਚ ਇਨਸਾਫ ਦੇ ਲਈ ਅੱਗ ਲੱਗ ਗਈ। ਉਸ ਨੂੰ ਇਨਸਾਫ ਦੀ ਭੁੱਖ ਨੇ ਉਸ ਨੂੰ ਲੰਡਨ ਪਹੁੰਚਾ ਦਿੱਤਾ। ਉਹ ਨੌਜਵਾਨ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਊਧਮ ਸਿੰਘ ਦੇ ਨਾਂ ਦੇ ਨਾਲ ਇਤਿਹਾਸ ਦੇ ਵਿੱਚ ਦਰਜ ਹੋਇਆ। 21 ਸਾਲ ਬਾਅਦ ਜਦੋਂ ਲੰਡਨ ਦੇ ਕੋਰਟ ਨੇ ਉਸ ਨੂੰ ਜਨਰਲ ਡਾਇਰ ਨੂੰ ਗੋਲੀ ਮਾਰਨ ਦੇ, ਕਤਲ ਕਰਨ ਦੇ ਹੁਕਮ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾ ਦਿੱਤੀ, ਤਾਂ ਉਹ ਕਹਿੰਦਾ ਸੀ ਕਿ ਇਹ ਇਨਸਾਫ ਹੈ, ਇਹ ਕੋਈ ਕਤਲ ਨਹੀਂ ਹੈ। ਉਹਨਾਂ ਨੇ ਕਿਹਾ ਕਿ ਮੈਂ ਮਰ ਜਾਵਾਂਗਾ, ਪਰ ਮੇਰਾ ਸੁਨੇਹਾ ਹਮੇਸ਼ਾ ਜ਼ਿੰਦਾ ਰਹੇਗਾ। ਉਸ ਨੂੰ ਫਾਂਸੀ 31 ਜੁਲਾਈ 1940 ਨੂੰ ਦਿੱਤੀ ਗਈ, ਪਰ ਉਸ ਦੀ ਆਵਾਜ਼ ਅੱਜ ਵੀ ਕੌਮ ਦੇ ਦਿਲਾਂ ਦੇ ਵਿੱਚ ਗੂੰਜ ਰਹੀ ਹੈ, ਜੋ ਕਿ ਸਾਨੂੰ ਸਿਖਾਉਂਦੀ ਹੈ ਕਿ ਇਨਸਾਫ ਦੇ ਲਈ ਸਿਰ ਕਟਾਇਆ ਜਾ ਸਕਦਾ ਹੈ, ਸਿਰ ਝੁਕਾਇਆ ਨਹੀਂ ਜਾ ਸਕਦਾ। ਸੋ ਅੱਜ ਉਸ ਮਹਾਨ ਯੋਧੇ ਸ਼ੂਰਬੀਰ ਦੀ ਸ਼ਹਾਦਤ ਨੂੰ ਅਸੀਂ ਸਾਰੇ ਸਿਰ ਝੁਕਾ ਕੇ ਨਮਨ ਕਰਦੇ ਹਾਂ। ਸ਼ਹੀਦਾਂ ਦੀ ਚਿਤਾਵਾਂ ਤੇ ਲੱਗਦੇ ਨੇ ਹਰ ਬਰਸ ਮੇਲੇ, ਵਤਨ ਤੇ ਮਰ ਮਿਟਣ ਵਾਲਿਆਂ ਦਾ ਇਹੀ ਬਾਕੀ ਨਿਸ਼ਾਂ ਹੋਵੇਗਾ। ਸੋ city home news ਦੀ ਪੂਰੀ ਟੀਮ ਵੱਲੋਂ ਸ਼ਹੀਦ ਊਧਮ ਸਿੰਘ ਦੀ ਸ਼ਹੀਦੀ ਦਿਹਾੜੇ ਨੂੰ ਅਸੀਂ ਨਮਨ ਕਰਦੇ ਹਾਂ ਤੇ ਭਾਵਪੂਰਨ ਸ਼ਰਧਾਂਜਲੀ ਪੇਸ਼ ਕਰਦੇ ਹਾਂ।